ਵਿਆਜ ਤੇ ਪੈਸੇ ਲੈ ਕੇ ਈ ਰਿਕਸ਼ਾ ਲਿਆ। ਈ ਰਿਕਸ਼ਾ ਲੈ ਕੇ ਹੁਣ ਆਪਣੇ ਬੱਚਿਆਂ ਦਾ ਪੇਟ ਪਾਲਦੀ ਪਈ ਹੈ।
ਬੱਚਿਆਂ ਨੂੰ ਵੀ ਮੈਂ ਇੰਨੀ ਗੱਲ ਹੀ ਕਹੀ, ਮੈਂ ਕਿਹਾ ਬੱਚਿਓ ਤੁਹਾਡਾ ਮੈਂ ਦੇਖਭਾਲ ਕਰਾਂਗੀ, ਚਲੋ ਜਿੰਨੇ ਜੋਗੀ ਹੈ ਵਾਂ। ਫੋਨ ਦੇ ਉੱਤੇ ਭਾਵੇਂ ਲੇਡੀਜ਼ ਲੈ ਲੇ ਨੰਬਰ ਤੇ ਉਹਨੇ ਆਪਣੇ ਘਰ ਜਾ ਕੇ ਤੇ ਦੱਸਣਾ ਹੀ ਆ ਜੀ ਇਹ ਲੇਡੀਜ਼ ਦਾ ਨੰਬਰ ਆ, ਤੇ ਉਹ ਤੁਹਾਨੂੰ ਪਤਾ ਹੀ ਆ ਜੋ ਅੱਜ ਕੱਲ੍ਹ ਚੱਲਦਾ ਏ। ਇਹੋ ਜਿਹੀ ਇੱਜ਼ਤ ਬਚਾਉਣ ਬਦਲੇ ਮੈਂ ਫੋਨ ਕੋਲ ਨਹੀਂ ਰੱਖਦੀ।
ਅੱਜ ਉਸ ਦਲੇਰ ਔਰਤ ਨਾਲ ਤੁਹਾਨੂੰ ਮਿਲਾਵਾਂਗੇ ਜਿਸ ਦਾ ਪਤੀ ਉਸ ਦਾ ਸਾਥ ਛੱਡ ਗਿਆ, ਉਸ ਦੇ ਨਾਲ ਨਹੀਂ ਰਹਿੰਦਾ। ਤਿੰਨ ਬੱਚੇ, ਇੱਕ ਬੇਟੀ ਵਿਆਹਲੀ ਤੇ ਦੋ ਬੱਚਿਆਂ ਨੂੰ ਪੜ੍ਹਾ ਰਹੀ ਹੈ। ਨਾ ਮਿਹਨਤ ਹੋਣ ਕਰਕੇ, ਨਾ ਪੈਸੇ ਹੋਣ ਕਰਕੇ ਘਰ ਦੇ ਵਿੱਚ ਢੇਰੀ ਨਹੀਂ ਢਾਈ, ਸਗੋਂ ਵਿਆਜ ਤੇ ਪੈਸੇ ਲੈ ਕੇ ਈ ਰਿਕਸ਼ਾ ਲਿਆ। ਈ ਰਿਕਸ਼ਾ ਲੈ ਕੇ ਹੁਣ ਆਪਣੇ ਬੱਚਿਆਂ ਦਾ ਪੇਟ ਪਾਲਦੀ ਪਈ ਹੈ। ਗੱਲਬਾਤ ਕਰ ਲੈਂਦੇ ਹਾਂ ਉਸ ਔਰਤ ਦੇ ਨਾਲ, ਤੁਹਾਨੂੰ ਵੀ ਮਿਲਾਉਂਦੇ ਹਾਂ ਔਰ ਜਾਣਾਂਗੇ ਕਿ ਕੀ ਮਜਬੂਰੀ ਹੈ ਕਿ ਉਸ ਦਾ ਪਤੀ ਵੀ ਉਸ ਦੇ ਨਾਲ ਨਹੀਂ ਰਹਿੰਦਾ ਔਰ ਇਹ ਈ ਰਿਕਸ਼ਾ ਚਲਾਉਣਾ ਪੈ ਰਿਹਾ। ਕੀ ਨਾਂ ਜੀ ਭੈਣ ਜੀ?
ਪ੍ਰਵੀਨ ਜੀ।
ਪ੍ਰਵੀਨ, ਕਦੋਂ ਦਾ ਈ ਰਿਕਸ਼ਾ ਚਲਾ ਰਹੇ ਹੋ ਔਰ ਕਿਉਂ ਚਲਾ ਰਹੇ ਹੋ?
ਇਹ ਰਕਸ਼ਾ ਚਲਾਉਂਦਿਆਂ ਮੈਨੂੰ ਅੱਠ ਮਹੀਨੇ ਹੋ ਗਏ ਜੀ। ਹਾਂਜੀ, ਇਹ ਰਕਸ਼ਾ ਮਜਬੂਰੀ ਘਰ ਦੇ ਹਾਲਾਤਾਂ ਬੱਚਿਆਂ ਦੇ ਕਰਕੇ ਚਲਾਉਣਾ ਪਿਆ, ਜਦੋਂ ਘਰਦਿਆਂ ਨੇ ਸਾਥ ਛੱਡਤਾ। ਹਾਂਜੀ, ਤੇ ਫਿਰ ਮੈਂ ਇਸ ਕਰਕੇ ਫਿਰ ਮੈਂ ਆਖਿਆ ਵੀ ਚਲੋ ਹੁਣ ਬੱਚਿਆਂ ਨੂੰ ਤਾਂ ਪਾਲਣਾ ਹੀ ਜੋ, ਇੱਕ ਨੇ ਸਾਥ ਛੱਡਤਾ, ਹੁਣ ਬੱਚਿਆਂ ਨੂੰ ਕਿੱਥੇ ਧੱਕਾ ਦੇਣਾ ਸੀ, ਤੇ ਇਹ ਕਰਕੇ ਮੈਂ ਫਿਰ ਰਕਸ਼ਾ ਚਲਾਉਣਾ ਸ਼ੁਰੂ ਕੀਤਾ ਜੀ।
ਤੁਹਾਡੇ ਜਿਹੜੇ ਪਤੀ ਸੀ ਕਿਉਂ ਸਾਥ ਛੱਡ ਗਏ ਤੇ ਕਿੰਨਾ ਚਿਰ ਹੋ ਗਿਆ ਸਾਥ ਛੱਡ ਕੇ ਗਿਆ ਨੂੰ ਤੇ ਕਿੱਥੇ ਰਹਿੰਦੇ ਨੇ?
ਉਹਨਾਂ ਨੂੰ ਢਾਈ ਸਾਲ ਹੋ ਗਏ ਜੋ ਸਾਡੇ ਨਾਲ ਨਹੀਂ ਆ ਰਹਿੰਦੇ। ਵੈਸੇ ਤੇ ਚਲੋ ਲੜਾਈ ਝਗੜਾ ਤੁਹਾਨੂੰ ਪਤਾ ਅਗੇਤਾ ਹੀ, ਤੇ ਢਾਈ ਸਾਲ ਤੇ ਹੋ ਗਏ ਉਹਨਾਂ ਨੇ ਕੋਈ ਸਾਨੂੰ ਪੈਸਾ ਨਹੀਂ ਦਿੱਤਾ। ਇੱਕ ਵਾਰੀ ਉਹਨਾਂ ਨੇ ਮੇਰੇ ਸਿਰ 'ਚ ਵੀ ਸੱਟ ਲਾਈ ਤੇ ਇੱਦਾਂ ਹੀ ਆਪਣੇ ਭੈਣ ਭਰਾਵਾਂ ਦੇ ਮਗਰ ਲੱਗਾ, ਤੇ ਮੁੜ ਕੇ ਮੈਨੂੰ ਉਹਨਾਂ ਨੇ ਚਲੋ ਫੇਰ ਅਸੀਂ ਪਿਆਰ ਘਰ ਲਿਆਂਦਾ, ਘਰ ਲਿਆਂਦਾ, ਫੇਰ ਉਹਨੇ ਨੜਾ ਚਿੱਟ ਮਾਰਤੀ। ਠੀਕ ਜੋ, ਫਿਰ ਮੈਂ ਚਾਰ ਵਾਹਵਾ ਦਿਨ ਹੀ ਹੋਸਪਿਟਲ ਰਹੀ। ਮੁੜ ਕੇ ਮੇਰੇ ਜਵਾਈ ਸਾਹਿਬ ਸੀ ਨਾਲ, ਉਹਨਾਂ ਨੇ ਮੇਰਾ ਇਲਾਜ ਕਰਾਇਆ, ਚਲੋ ਵੀ ਜਿੰਨੇ ਜੋਗੇ ਹੈਗੇ ਸੀ। ਬਾਕੀ ਚਲੋ ਵਿਆਜੀ ਪੈਸੇ ਚੁੱਕ ਚੁੱਕ ਉਹਨਾਂ ਮੇਰਾ ਇਲਾਜ ਕਰਾਇਆ। ਫਿਰ ਬਾਅਦ 'ਚ ਮੈਂ ਇੰਨੇ ਕੁ ਹਾਲਾਤ ਮਾੜੇ ਸੀ ਵੀ ਮੈਂ ਆਪਣੇ ਕਮਰੇ ਦੇ ਅੰਦਰ ਨਹੀਂ ਆ ਸਕਦੀ। ਹਾਂਜੀ, ਫਿਰ ਮੁੜ ਕੇ ਬਾਅਦ ਵਿੱਚ ਮੈਂ ਸੋਚਿਆ ਚਲੋ ਦੋ ਕੁ ਸਾਲ ਕੁ ਮੈਨੂੰ ਹੋ ਗਿਆ, ਚਲੋ ਰਮਾਨ ਰਮੂਨ ਆਇਆ। ਫਿਰ ਚਲੋ ਘਰਾਂ ਦਾ ਕੰਮ ਫਿਰ ਮੈਂ ਸ਼ੁਰੂ ਕੀਤਾ। ਘਰਾਂ ਦਾ ਕੰਮ ਸ਼ੁਰੂ ਕੀਤਾ, ਮੇਰਾ ਬੱਚਿਆਂ ਦਾ ਨਹੀਂ ਖਰਚਾ ਪੂਰਾ ਹੁੰਦਾ। ਹਾਂਜੀ, ਫਿਰ ਮੈਂ ਰਕਸ਼ੇ ਵੇਖੇ, ਚਲੋ ਚੱਲਦੇ, ਮੈਂ ਕਿਹਾ ਹੋ ਸਕਦਾ, ਮੈਂ ਕਿਹਾ ਮੈਂ ਚਲਾ ਸਕਦੀ ਹਾਂ। ਇੱਕ ਦੋ ਵਾਰੀ ਰਕਸ਼ਾ ਫੜਿਆ ਤੇ ਚਲੋ ਮੈਨੂੰ ਜਾਚ ਆ ਗਈ। ਹਾਂਜੀ, ਚਲੋ ਐਕਸੀਡੈਂਟ ਵਾਂਗੂ ਵੀ ਮੇਰਾ ਹੋਇਆ ਜੀ, ਜਦੋਂ ਨਵੀਂ ਨਵੀਂ ਚੀਜ਼ ਫੜੋ ਕਈ ਸਾਹਮਣੇ ਕਰਨੇ ਪੈਂਦੇ ਜੀ। ਫਿਰ ਮੁੜ ਕੇ ਇਸ ਕਰਕੇ ਮੈਂ ਮੁੜ ਕੇ ਸੋਚਿਆ, ਫਿਰ ਮੈਂ ਕਿਸ਼ਤਾਂ 'ਤੇ ਲਿਆ ਸੀ ਜੀ।
ਆਪਣਾ ਰਕਸ਼ਾ। ਹਾਂਜੀ, ਬੱਚਿਆਂ ਨੂੰ ਵੀ ਮੈਂ ਇੰਨੀ ਗੱਲ ਹੀ ਕਹੀ, ਮੈਂ ਕਿਹਾ ਬੱਚਿਓ ਤੁਹਾਡਿਆਂ ਮੈਂ ਦੇਖਭਾਲ ਕਰਾਂਗੀ, ਚਲੋ ਜਿੰਨੇ ਜੋਗੀ ਹੈ ਵਾਂ। ਅਤੇ ਚਲੋ ਬੱਚਿਆਂ ਨੇ ਵੀ ਚਲੋ ਵਿਚਾਰਿਆਂ ਹੁਣ ਪੜ੍ਹਦੇ ਆ, ਇੱਕ ਬੇਟੀ ਵਿਆਹ ਤੀ ਸੀ। ਅਤੇ ਮੁੜ ਕੇ ਫਿਰ
ਆਪਣਾ ਕੰਮ ਕਰਨਾ ਦੇ ਵਿੱਚ ਇੱਜ਼ਤ ਜ਼ਿਆਦਾ ਲੱਗਦੀ ਆ ਕਿ ਜਾਂ ਜਿੱਦਾਂ ਤੁਸੀਂ ਲੋਕਾਂ ਦੇ ਘਰਾਂ ਦੇ ਕੰਮ ਕਰਦੇ ਸੀ ਉਹਦੇ ਵਿੱਚ ਇੱਜ਼ਤ ਜ਼ਿਆਦਾ ਹੈ?
ਨਹੀਂ, ਘਰਾਂ ਦੇ ਕੰਮ ਦੇ ਵਿੱਚ ਤੇ ਜੀ ਘਰ ਦਾ ਦਾਲ ਫੁਲਕਾ ਵੀ ਨਹੀਂ ਚੱਲਦਾ, ਬੱਚਿਆਂ ਦੀ ਦੇਖਭਾਲ ਨਹੀਂ ਹੁੰਦੀ। ਇਹ ਆ ਵੀ ਚਲੋ ਹੁਣ ਆਪਾਂ ਨੌ ਹਜ਼ਾਰ ਕਿਸ਼ਤ ਕੱਢਨੇ ਆ ਅਤੇ ਚਲੋ ਵੀ ਹੁਣ ਮਾੜਾ ਮੋਟਾ ਆਪਣੇ ਘਰ ਦੀ ਰੋਟੀ ਪਾਣੀ ਦਾ ਚੱਲਣ ਡਿਆ ਪਿਆ ਜੀ।
ਇੱਕ ਔਰਤ ਹੋਣ ਦੇ ਨਾਤੇ ਕਿੰਨੀਆਂ ਕੁ ਲੋਕਾਂ ਦੇ ਤਾਨੇ ਮਿਹਣੇ ਸੁਣਨੇ ਪੈਂਦੇ ਆ ਜਾਂ ਕੀ ਮੁਸ਼ਕਲ ਆਉਂਦੀ ਜਦੋਂ ਬਾਜ਼ਾਰ ਦੇ ਵਿੱਚ ਜਗ੍ਹਾ ਜਗ੍ਹਾ ਤੋਂ ਸਵਾਰੀ ਬਿਠਾਉਂਦੇ ਹੋ?
ਹਾਂਜੀ, ਬਹੁਤ ਆਉਂਦੀ ਆ, ਬਹੁਤ ਹੀ ਜ਼ਿਆਦਾ ਆਉਂਦੀ ਮੁਸ਼ਕਲ। ਤੇ ਜਦੋਂ ਕਹਿ ਦਿੰਦੇ ਆ ਇਹ ਲੇਡੀਜ਼ ਹੋ ਕੇ ਆਹ ਕੰਮ ਕਰਦੀ ਏ, ਇਹਨੂੰ ਨਹੀਂ ਚਲਾਉਣਾ ਚਾਹੀਦਾ, ਇਹ ਬੰਦਿਆਂ ਕਾ ਕੰਮ ਏ। ਅਤੇ ਚਲੋ ਕਈ ਵਿੱਚ ਬਹਿ ਕੇ ਵੀ ਸਵਾਰੀਆਂ ਬੇਇੱਜ਼ਤੀ ਕਰ ਦਿੰਦੀਆਂ ਨੇ। ਹਾਂਜੀ, ਨਹੀਂ ਮਾੜੇ ਚੰਗੇ ਤੇ ਅਵਲ ਤੇ ਫੋਨ ਕਹਿੰਦੇ ਨੇ ਬਹੁਤਾ ਤੇ ਫੋਨ ਹੀ ਮੰਗਦੇ ਆ ਜੀ। ਫੋਨ ਮੈਂ ਰੱਖਦੀ ਨਹੀਂ, ਫੋਨ ਨਹੀਂ ਮੈਂ ਰੱਖਦੀ, ਕਿਉਂਕਿ ਫੋਨ ਦੇ ਉੱਤੇ ਭਾਵੇਂ ਲੇਡੀਜ਼ ਲੈ ਲਏ ਨੰਬਰ ਅਤੇ ਉਹਨੇ ਆਪਣੇ ਘਰ ਜਾ ਕੇ ਤੇ ਦੱਸਣਾ ਹੀ ਆ ਜੀ ਇਹ ਲੇਡੀਜ਼ ਦਾ ਨੰਬਰ ਆ, ਅਤੇ ਉਹ ਤੁਹਾਨੂੰ ਪਤਾ ਹੀ ਆ ਜੋ ਅੱਜ ਕੱਲ੍ਹ ਚੱਲਦਾ ਏ। ਇਹੋ ਜਿਹੀ ਇੱਜ਼ਤ ਬਚਾਉਣ ਬਦਲੇ ਮੈਂ ਫੋਨ ਕੋਲ ਨਹੀਂ ਰੱਖਦੀ ਜੀ। ਹਾਂਜੀ, ਇੱਦਾਂ ਹੀ ਮੈਂ ਕਿਹਾ ਚਲੋ ਜਿੰਨੀ ਮਿਹਨਤ ਵੀ ਕਰਾਂਗੇ ਇੱਦਾਂ ਹੀ ਕਰਨੀ ਏ।
ਕੀ ਕੀ ਬੀਤਦੀ ਫਿਰ ਦਿਲ ਤੇ ਜਦੋਂ ਤੁਸੀਂ ਜਾਂਦੇ ਹੋ, ਕਿਉਂਕਿ ਸਵਾਰੀ ਲੈਣ ਦੇਣ ਤੋਂ ਵੀ ਅ, ਝਗੜਾ ਹੋ ਜਾਂਦਾ ਹੋਣਾ ਆਮ ਅਕਸਰ?
ਹਾਂਜੀ, ਬਹੁਤ ਝਗੜਾ ਹੁੰਦਾ ਏ। ਕਈ ਸਵਾਰੀ ਤੇ ਆਖ ਦਿੰਦੀ ਇੰਨਾ ਕੁ ਝਗੜਦੀ ਹੈ, ਬਹੁਤ ਹੀ ਜ਼ਿਆਦਾ।
ਜਿਹੜੇ ਬਾਕੀ ਰਿਕਸ਼ਾ ਵਾਲੇ ਉਹਨਾਂ ਨਾਲ ਸੁਲਾਹ ਰਹਿੰਦੀ ਕਿ ਉਹਨਾਂ ਨਾਲ ਵੀ ਝਗੜਾ ਹੋ ਜਾਂਦਾ?
ਨਹੀਂ, ਉਹ ਵੀ ਬਹੁਤ ਝਗੜਦੇ ਰਹੇ, ਉਹ ਵੀ ਬਹੁਤ ਕਹਿੰਦੇ ਰਹੇ ਆ ਵੀ ਇਹ ਰਕਸ਼ਾ ਚਲਾਉਂਦੇ ਆ, ਇਹ ਨੰਬਰ 'ਤੇ ਨਹੀਂ ਲੱਗਣ ਦੇਣਾ, ਇੱਦਾਂ ਵਾ। ਚਲੋ ਅਸੀਂ ਫਿਰ ਨੰਬਰ 'ਤੇ ਨਹੀਂ ਆ ਲਾਉਂਦੇ, ਆਪਾਂ ਇਸ ਤਰ੍ਹਾਂ ਹੀ ਚਲਾਈਦਾ ਵਾ।
ਠੀਕ ਚੱਲਦਾ ਰੋਟੀ ਪਾਣੀ ਚੱਲਦਾ?
ਹਾਂਜੀ, ਕਮੇਟੀ ਵਾਲਿਆਂ ਨੇ ਪਿੱਛੇ ਜੇ ਬਹੁਤ ਹੀ ਰੌਲਾ ਪਾਇਆ ਸੀ, ਉਹ ਕਹਿੰਦੇ ਸੀ ਦੋ ਸੌ ਰੁਪਈਆ ਪਰਚੀ ਕਟਾਓ। ਮੈਂ ਫਿਰ ਉਹਨਾਂ ਨੂੰ ਬੋਲਿਆ, ਮੈਂ ਕਿਹਾ ਭਾਅ ਜੀ ਦੋ ਸੌ ਰੁਪਈਆ ਤੁਹਾਨੂੰ ਕਟਾਵਾਂ, ਪਰਚੀ ਕਟਾ ਦਾਂ, ਇੱਕ ਦਿਨ ਦੀ ਦਿਹਾੜੀ ਤੇ ਮੈਂ ਤੁਹਾਨੂੰ ਕਟਾ ਦਾਂ, ਅਤੇ ਮੈਂ ਕਿਹਾ ਫਿਰ ਮੈਂ ਕਿਸ਼ਤ ਕਿੱਥੋਂ ਦੇਣੀ ਆ? ਅਤੇ ਫਿਰ ਮੈਂ ਉਹਨਾਂ ਦੇ ਨਾਲ ਇੱਦਾਂ ਹੋ
ਉਹਨਾਂ ਔਰਤਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਤੇ ਕਦੀ ਮਜਬੂਰੀ ਆਈ ਤੇ ਆਪਣੀ ਢੇਰੀ ਢਾਹ ਕੇ ਬਹਿ ਜਾਂਦੀਆਂ ਜਾਂ ਘਰੋਂ ਬਾਹਰ ਨਹੀਂ ਨਿਕਲਦੇ ਜਾਂ ਆਪਣੇ ਬੱਚੇ ਵੀ ਪਾਲਣ ਤੋਂ ਅਸ- ਅਸਮਰਥ ਹੋ ਜਾਂਦੀਆਂ?
ਮੈਂ ਉਹ ਔਰਤਾਂ ਨੂੰ ਇਹੋ ਬੋਲਦੀ ਹਾਂ ਵੀ ਤੁਸੀਂ ਵੀ ਮੇਰੇ ਵਾਂਗੂ ਆਪਣੇ ਦਲੇਰੀ ਦੇ ਨਾਲ ਕੰਮ ਕਰੋ, ਘਰ ਬਹਿ ਨਾ ਬਹੋ, ਚੁੱਪ ਕਰਕੇ ਆਪਣਾ ਮਿਹਨਤ ਕਰੋ, ਮਿਹਨਤ ਕਰਕੇ ਆਪਣੇ ਬੱਚੇ ਪਾਲੋ।
ਪ੍ਰਵੀਨ, ਜਿਸ ਦਾ ਪਤੀ ਉਸ ਦੇ ਨਾਲ ਨਹੀਂ ਰਹਿੰਦਾ, ਇੱਕ ਬੇਟੀ ਵਿਆਹਤੀ ਤੇ ਦੋ ਬੱਚਿਆਂ ਨੂੰ ਪੜ੍ਹਾ ਰਹੀ ਆ। ਆਖਦੀ ਆ ਕਿ ਰਿਸ਼ਤੇਦਾਰਾਂ ਦੇ ਤਾਨੇ ਮਿਹਣੇ ਵੀ ਸੁਣੇ। ਜਦੋਂ ਕਿਸੇ ਸਵਾਰੀ ਨੂੰ ਆਪਣੀ ਰਿਕਸ਼ਾ 'ਚ ਬਿਠਾਉਂਦੇ ਆ, ਉਹ ਵੀ ਕਈ ਵਾਰੀ ਤਾਨੇ ਮਿਹਣੇ ਸੁਣਾ ਜਾਂਦੇ ਆ, ਪਰ ਕਹਿੰਦੀ ਕਿ ਮੈਂ ਹੌਸਲਾ ਨਹੀਂ ਹਾਰਿਆ, ਆਪਣੇ ਬੱਚਿਆਂ ਦਾ ਪੇਟ ਪਾਲਣ ਲਈ ਮਿਹਨਤ ਕਰ ਰਹੀ ਹਾਂ, ਮਜ਼ਦੂਰੀ ਕਰ ਰਹੀ ਹਾਂ, ਇਸ ਵਿੱਚ ਕੋਈ ਡਰ ਨਹੀਂ। ਬਹੁਤੇ ਲੋਕ ਤੇ ਆ ਕੇ ਕਹਿੰਦੇ ਕਿ ਟੈਲੀਫੋਨ ਨੰਬਰ ਹੀ ਮੰਗੀ ਜਾਂਦੇ ਆ, ਪਰ ਕਹਿੰਦੇ ਮੈਂ ਫੋਨ ਨਹੀਂ ਰੱਖਦੀ। ਉਹਨਾਂ ਔਰਤਾਂ ਨੂੰ ਵੀ ਸੰਦੇਸ਼ ਦਿੰਦੀ ਆ ਕਿ ਉਹ ਔਰਤਾਂ ਵੀ ਘਰੋਂ ਬਾਹਰ ਨਿਕਲਣ, ਮਿਹਨਤ ਕਰਨ, ਨਿਡਰ ਹੋ ਕੇ ਸਮਾਜ 'ਚ ਵਿਚਰਨ ਤੇ ਆਪਣਾ ਤੇ ਆਪਣੇ ਬੱਚਿਆਂ ਦਾ ਪੇਟ ਪਾਲ ਸਕਣ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।